ਜਦੋਂ ਮੈਂ ਆਪਣੀ ਉਬਰ ਦੀ ਸਟੋਰੀ ਪਾਈ, ਮੇਰੇ ਕੋਲ ਇੱਕ ਵੀਰਾ ਆਇਆ ਵਿਚਾਰਾ ਹਨਾ, ਉਹਨੇ ਆਪਣੇ ਪੇਜ ਤੇ ਵੀ ਬਹੁਤ ਜ਼ਿਆਦਾ ਫੋਟੋਆਂ ਨਾਲ ਸਭ ਕੁਝ ਕੀਤਾ ਹੋਇਆ ਹੈ ਹਨਾ। ਪਤਾ ਨਹੀਂ ਉਹਨਾਂ ਦਾ ਪੇਜ ਆ ਕਿ ਕਿਸੇ ਹੋਰ ਦਾ ਹੈ, I don't know, ਤੇ I think so ਉਹਨਾਂ ਦਾ ਹੀ ਆ। ਤੇ ਉਹਨਾਂ ਨੇ ਨਾ ਫੋਟੋਆਂ ਸਣੇ ਸਾਰਾ ਕੁਝ ਪਾਇਆ ਹੋਇਆ ਆ। ਉਹ ਕਹਿੰਦੇ, ਦੀਦੀ ਪਲੀਜ਼ ਇਸ ਬੰਦੇ ਨੂੰ ਐਕਸਪੋਜ਼ ਕਰੋ। ਦੇਖੋ, ਹੁਣ ਚਮੂਣੇ ਨਾ ਲੜਾਇਓ, ਕਿਉਂਕਿ ਸਿਰਫ ਮੇਰੇ ਪੇਜ ਤੇ ਨਹੀਂ ਮੈਂ ਸਟੋਰੀ ਪਾਉਣ ਲੱਗੀ, ਹੋਰਾਂ ਦੇ ਉੱਤੇ ਸਿੱਧੀ ਫੋਟੋਆਂ ਨਾਲ ਪਈ ਹੋਈ ਆ। ਸੁਖਪ੍ਰੀਤ ਸਿੰਘ ਮਾਨ ਬੰਦੇ ਦਾ ਨਾਂ ਆ, ਮਾਨ ਟਾਇਰਸ ਉਹਦੀ ਸ਼ਾਪ ਦਾ ਨਾਂ ਆ, ਪਾਪਾ ਟੋਏ ਸ਼ਾਪ ਆ ਆਕਲੈਂਡ ਦੇ ਵਿੱਚ, ਨਿਊਜ਼ੀਲੈਂਡ 'ਚ। ਹੁਣ ਮੈਂ ਲੱਗੀ ਐਕਸਪੋਜ਼ ਕਰਨ। ਉਹਨੇ ਕੀ ਕੀਤਾ? ਪੰਦਰਾਂ ਬੰਦੇ ਸੱਦੇ ਅਕ੍ਰੈਡਿਟਡ ਵੀਜ਼ਿਆਂ ਤੇ। ਉਹ ਵੀਰਾ ਕਹਿੰਦਾ, ਮੈਂ ਦੋ ਹਜ਼ਾਰ ਤੇਈ ਦੇ ਵਿੱਚ ਦੀਦੀ ਅਕ੍ਰੈਡਿਟਡ ਵੀਜ਼ੇ ਤੇ ਆਇਆ ਸੀ ਇਸ ਬੰਦੇ ਦੇ ਕੋਲ, ਪੱਚੀ ਲੱਖ ਮੈਂ ਫੂਕ ਕੇ ਆਇਆ, ਜ਼ਮੀਨ ਗਹਿਣੇ ਰੱਖੀ ਤੇ ਮਾਂ ਦੀਆਂ ਵਾਲੀਆਂ ਸੋਨੇ ਦੀਆਂ ਵਿਕਾ ਕੇ ਆਇਆ, ਠੀਕ ਆ। ਹੱਲੇ ਵੀ ਥੋੜੇ ਬੰਦੇ ਉਹਦੇ ਕੋਲ ਲੱਗੇ ਹੋਏ ਆ, ਕਿਉਂਕਿ ਉਹ ਡਰਾਵਾ ਬਹੁਤ ਦਿੰਦਾ ਆ। ਕਹਿੰਦਾ ਮੈਨੂੰ ਤਾਂ ਕਰਾਤਾ ਹੋਇਆ ਡਿਪੋਰਟ। ਪੰਦਰਾਂ ਬੰਦੇ ਸੱਦੇ, ਟਰੱਕ ਕਿੰਨੇ ਸੀ? ਟਰੱਕਿੰਗ ਕੰਪਨੀ ਤੋਂ ਵੀਜ਼ਾ ਲਵਾ ਕੇ ਟਰੱਕ ਕਿੰਨੇ ਸੀ? ਸਿਰਫ ਤਿੰਨ। ਬੰਦੇ ਕਿੰਨੇ ਸੱਦ ਰਿਹਾ? ਪੰਦਰਾਂ, ਠੀਕ ਆ। ਤੇ ਉਹ ਕਹਿੰਦਾ ਜਦੋਂ ਅਸੀਂ ਆਏ, ਸਾਨੂੰ ਟਰੱਕਾਂ ਤੇ ਇੱਕ ਦਿਨ ਨਹੀਂ ਚਾੜਿਆ। ਕਹਿੰਦਾ ਸਾਨੂੰ, ਕਹਿੰਦਾ ਆਲਰੇਡੀ ਉੱਥੇ ਪੀਆਰ ਪਾਈ ਹੋਈ ਆ, ਤਿੰਨ ਬੰਦੇ ਆਲਰੇਡੀ ਤਿੰਨੇ ਟਰੱਕਾਂ ਦੇ ਉੱਤੇ ਆ। ਤੇ ਜਿਹੜੀ ਟਰੱਕਾਂ ਦੀ ਕੰਪਨੀ ਸੀ, ਕਹਿੰਦਾ ਟਿਪ ਟੌਪ ਬ੍ਰੈਡ ਕੰਪਨੀ ਆਂਦੀ ਜਾਂ ਮਤਲਬ ਉੱਥੋਂ ਕੁਝ ਵੀ ਐਕਸਪੋਰਟ ਇੰਪੋਰਟ ਹੁੰਦਾ ਹੋਣਾ, ਮੈਨੂੰ ਨਹੀਂ ਪਤਾ ਬਾਹਲਾ। ਤੇ ਉੱਥੇ ਦੇ ਟਰੱਕ ਸੀਗੇ, ਠੀਕ ਆ। ਤੇ ਉੱਥੇ ਆਲਰੇਡੀ ਤਿੰਨ ਬੰਦੇ ਚੜਾਏ ਤੇ ਕਹਿੰਦਾ ਸਾਨੂੰ ਕਿੱਥੇ ਕੰਮ ਤੇ ਲਾਇਆ। ਕਹਿੰਦਾ ਅਸੀਂ ਕਿਹਾ ਵੀ ਕਿ ਇਲੀਗਲ ਆ, ਅਸੀਂ ਉੱਥੇ ਕੰਮ ਨਹੀਂ ਕਰਨਾ, ਪਰ ਕਹਿੰਦਾ ਸਾਨੂੰ ਮਜਬੂਰੀ 'ਚ ਉੱਥੇ ਕੰਮ ਕਰਨਾ ਪਿਆ, ਕਿਉਂਕਿ ਸਾਡੇ ਕੋਲ ਕੰਮ ਹੀ ਹੈ ਨਹੀਂ ਸੀ, ਅਸੀਂ ਕਿੱਥੋਂ ਆਪਣਾ ਖਰਚਾ ਕੱਢਣਾ ਸੀ। ਉਹਨੇ ਕੀ ਕੀਤਾ, ਕਹਿੰਦਾ ਉੱਥੇ ਮਨ ਟਾਇਰਾਂ ਦੇ ਵਿੱਚ ਸਾਨੂੰ ਉਹ ਕਰਤਾ, ਕੰਮ ਤੇ ਲਾਤਾ। ਉੱਥੇ ਸਹੀ ਅਸੀਂ ਕੰਮ ਕਰਨ ਲੱਗ ਪਏ, ਠੀਕ ਆ। ਤੇ ਕੰਮ ਕਰਨ ਲੱਗ ਪਏ, ਕਹਿੰਦਾ ਸਾਡੇ ਕੋਲ ਸੱਤਰ ਸੱਤਰ ਬਹੱਤਰ ਬਹੱਤਰ ਘੰਟੇ ਕੰਮ ਕਰਾਉਣਾ ਤੇ ਪੇ ਪਾਉਣੀ ਤੀਹ ਆਵਰਸ ਦੀ, ਤੀਹ ਆਵਰਸ ਦੀ ਪੇ ਪਾਉਣੀ। ਨਾ ਸਾਨੂੰ ਐਨੂਅਲ ਲੀਵ ਦਿੱਤੀ, ਨਾ ਹੌਲੀਡੇ ਪੇ ਦਿੱਤੀ, ਨਾ ਪਬਲਿਕ ਹੌਲੀਡੇ ਪੇ ਦਿੱਤੀ, ਸਾਨੂੰ ਕੋਈ ਪੇ ਨਹੀਂ ਦਿੱਤੀ। ਤੀਹ ਘੰਟੇ ਦੀ ਪੇ ਪਾਉਂਦਾ ਸੀ, ਬਹੱਤਰ ਘੰਟੇ ਕੰਮ ਕਰਦਾ ਸੀ। ਜਦੋਂ ਅਸੀਂ ਪੁੱਛਦੇ ਸੀ, ਸਾਨੂੰ ਕਹਿੰਦਾ ਸੀ ਤੁਹਾਡੀ ਔਕਾਤ ਨਹੀਂ ਸੀ, ਸ਼ੁਕਰ ਕਰੋ ਤੁਹਾਨੂੰ ਮੈਂ ਇਸ ਕੰਟਰੀ 'ਚ ਲੈ ਆਂਦਾ ਆ ਤੇ ਤੁਹਾਨੂੰ ਕੰਮ ਦੇ ਰਿਹਾ ਆ, ਠੀਕ ਆ। ਜ਼ਿਆਦਾ ਤਿੜਫੜ ਕੀਤੀ ਤਾਂ ਮੈਂ ਡਿਪੋਰਟ ਮਾਰ ਦੂੰਗਾ ਤੁਹਾਨੂੰ, ਠੀਕ ਆ। ਤੂੰ ਡਿਪੋਰਟ ਕਰਨ ਨੂੰ ਬੁਲਾਇਆ ਸੀ ਵੀਰੇ? ਦੂਜੀ ਗੱਲ, ਅਗਲੇ ਪਤਾ ਨਹੀਂ ਕਿੰਨਾ ਔਖਾ ਆਪਣੀ ਆਪਣੇ ਮਾਪਿਆਂ ਨੂੰ ਵਾਅਦੇ ਕਰਕੇ ਆਏ ਹੋਣੇ ਆ ਕਿ ਅਸੀਂ ਆਪਣਾ ਫਿਊਚਰ ਕਰੀਅਰ ਬਣਾਉਣਾ ਆ। ਅਸੀਂ ਵੀ ਆਏ ਸੀਗੇ, ਸਾਰੇ ਪੈਸੇ ਲਾ ਕੇ ਆਉਂਦੇ ਆ, ਦੁੱਖ ਤਾਂ ਲੱਗਦਾ ਬੰਦੇ ਨੂੰ। ਪਤਾ ਨਹੀਂ ਉਹ ਵਿਚਾਰਾ ਹੁਣ ਡਿਪੋਰਟ ਕੀਤਾ, ਮੈਨੂੰ ਲੱਗਦਾ ਇੰਡੀਆ ਬੈਠਾ ਹੋਣਾ। ਮੈਨੂੰ ਤਾਂ ਉਹਨੇ ਟਿਕਟੋਕ ਤੇ ਮੈਸੇਜ ਕੀਤਾ ਵੀਰੇ ਨੇ, ਆਜ਼ਾਦ ਵੀਰ ਵੀਰੇ ਦਾ ਨਾਮ। ਉਹਨੇ ਆਪਣੇ ਸ਼ਾਇਦ ਟਿਕਟੋਕ ਦੇ ਉੱਤੇ ਦੀਆਂ ਫੋਟੋਆਂ ਸਣੇ ਪਾਈਆਂ ਹੋਈਆਂ, ਮੈਂ ਤੁਹਾਨੂੰ ਪ੍ਰੋਵਾਈਡ ਕਰ ਦੂੰਗੀ ਜੇ ਤੁਹਾਨੂੰ ਚਾਹੀਦਾ ਹੋਇਆ ਕਿਸੇ ਨੂੰ। ਤੇ ਵੈਸੇ ਤਾਂ ਬਹੁਤ ਹੁਲਰੀ ਉੱਡੀ ਹੋਈ ਆ, ਉਹਦੀਆਂ ਫੋਟੋਆਂ ਸਣੇ ਸਾਰਾ ਕੁਝ ਚੜਿਆ ਹੋਇਆ ਆ, ਠੀਕ ਆ। ਇਹ ਚੋਰ ਨੇ ਚੋਰ।
ਤੁਸੀਂ ਉਹਨਾਂ ਦੇ ਪੱਚੀ ਪੱਚੀ ਲੱਖ, ਸਾਰਿਆਂ ਤੋਂ ਪੱਚੀ ਪੱਚੀ ਲੱਖ ਲੈ। ਕਹਿੰਦਾ ਦੀਦੀ ਇੱਧਰ ਤਾਂ ਦੇਖ ਲਓ, ਪੰਜਾਹ ਹਜ਼ਾਰ ਡਾਲਰ ਬਣ ਗਿਆ ਪੱਚੀ ਪੱਚੀ ਲੱਖ ਦਾ। ਤੇ ਕਹਿੰਦਾ ਮੈਂ ਦੋ ਹਜ਼ਾਰ ਤੇਈ ਚ ਆਇਆ ਸੀ। ਬਾਕੀ ਬੰਦੇ ਕਹਿੰਦਾ ਡਰਦੇ ਹੋਏ ਲੱਗੇ ਹੋਏ ਆ ਉਹਨਾਂ ਦੇ ਕੋਲ, ਉਹਨਾਂ ਚ ਬੋਲਣ ਦੀ ਹਿੰਮਤ ਨਹੀਂ। ਤੇ ਕਹਿੰਦਾ ਮੈਂ ਜਦੋਂ ਕੇਸ ਪਾ ਦਿੱਤਾ, ਮੇਰਾ ਛੇ ਮਹੀਨੇ ਦਾ ਨਾ ਉਹਨਾਂ ਨੇ ਵੀਜ਼ਾ ਦੇਤਾ ਇਮੀਗ੍ਰੇਸ਼ਨ ਨੇ। ਕਹਿੰਦਾ ਇਹ ਬੰਦਾ ਮੇਰੇ ਗਲ ਪੈ ਗਿਆ, ਕਹਿੰਦਾ ਤੂੰ ਕੇਸ ਕਿਉਂ ਪਾਇਆ, ਕਿਉਂਕਿ ਉਹਨੂੰ ਈਮੇਲ ਗਈ ਹੋਣੀ ਆ। ਕਹਿੰਦਾ ਮੈਂ ਤੈਨੂੰ ਐ ਕਰ ਦੂੰ, ਮੈਂ ਆ ਕਰ ਦੂੰ, ਵਾਪਸ ਲੈ ਆਪਣਾ ਕੇਸ। ਕਹਿੰਦਾ ਮੈਂ ਇੰਨਾ ਡਿਪਰੈਸ਼ਨ 'ਚ ਗਿਆ, ਇੰਨਾ ਡਿਪਰੈਸ਼ਨ 'ਚ ਗਿਆ, ਇਸ ਬੰਦੇ ਨੇ ਮੈਨੂੰ ਡਿਪੋਰਟ ਕਰਾਤਾ, ਠੀਕ ਹੈ, ਇਸ ਤੋਂ ਪਹਿਲਾਂ ਕਿ ਮੈਂ ਹੋਰ ਕੋਈ ਸਟੈਪ ਚੁੱਕਦਾ। ਕਹਿੰਦਾ ਬਾਕੀ ਜਿਹੜੇ ਆ ਉਹ ਡਰਦੇ ਹੋਏ ਲੱਗੇ ਹੋਏ ਆ। ਤੇ ਮੈਂ ਬਾਕੀਆਂ ਨੂੰ ਵੀ ਸਲਾਹ ਦੇ ਦੇਵਾਂ, ਜਿਸ ਦਿਨ ਇਸ ਬੰਦੇ ਨੇ ਆਪਣੇ ਆਪ ਹੀ ਤੁਹਾਡੀ ਈਮੇਲ ਪਾ ਦਿੱਤੀ, ਤੁਸੀਂ ਬਚਣਾ ਨਹੀਂ ਕਿਸੇ ਨੇ, ਕਿਉਂਕਿ ਤੁਸੀਂ ਆਲਰੇਡੀ ਗਲਤੀ ਕਰ ਰਹੇ ਹੋ, ਇਲੀਗਲ ਕੰਮ ਕਰ ਰਹੇ ਹੋ ਕਿਸੇ ਹੋਰ ਪਾਸੇ ਕੰਮ ਕਰਕੇ। ਤੁਸੀਂ ਇਕੱਠੇ ਹੋ ਕੇ ਇੱਕ ਯੂਨਿਟੀ ਦੇ ਵਿੱਚ ਇੱਕ ਈਮੇਲ ਪਾ ਸਕਦੇ ਆ, ਲੇਬਰ ਡਿਪਾਰਟਮੈਂਟ ਨੂੰ ਪਾ ਸਕਦੇ ਆ। ਜਿਹੜੀ ਯੂਨਿਟੀ ਹੁੰਦੀ ਆ ਨਾ, ਯੂਨਿਟੀ ਇੱਕ ਬਹੁਤ ਤਕੜੀ ਚੀਜ਼ ਆ, ਪਰ ਜੇ ਸਿੰਗਲ ਬੰਦਾ ਕਰੂਗਾ ਉਹ ਉਹ ਕੰਮ ਨਹੀਂ ਕਰਦਾ ਇੰਨਾ। ਯੂਨਿਟੀ ਜਿੱਥੇ ਹੋਵੇ ਨਾ, ਉੱਥੇ ਬਹੁਤ ਤੁਹਾਡਾ ਕਿਸੇ ਨਾ ਕਿਸੇ ਪਾਸਿਓਂ ਸਾਥ ਹੋ ਜਾਂਦਾ ਬਹੁਤ ਜਗ੍ਹਾ ਤੋਂ ਕਿ ਹਾਂ ਇੰਨੇ ਬੰਦਿਆਂ ਨਾਲ ਗਲਤ ਹੋਇਆ ਆ, ਠੀਕ ਆ। ਇੱਕ ਅੱਧੇ ਬੰਦੇ ਦਾ ਫਿਰ ਕੋਈ ਗੋਲਦਾ ਨਹੀਂ ਹੈਗਾ। ਤੁਹਾਡੇ 'ਚ ਯੂਨਿਟੀ ਹੈ ਨਹੀਂਗੀ, ਠੀਕ ਆ। ਡਰਦੇ ਹੋਏ ਤੁਸੀਂ ਲੱਗੇ ਹੋਏ ਆ ਆਰਾਮ ਨਾਲ, ਪਰ ਤੁਹਾਨੂੰ ਇਹ ਨਹੀਂ ਪਤਾ ਇਹਦੇ ਸਿੱਟੇ ਕਿੰਨੇ ਮਾੜੇ ਨਿਕਲਣੇ ਆ, ਠੀਕ ਆ। ਆ ਜਿਹੜੇ EMPLOYER ਆ, ਫਿਰ ਕਹਿੰਦੇ ਅਸੀਂ ਚੰਗੇ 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 ਚੰਗੇ, ਤੁਹਾਡਾ ਝੰਡਾ ਲਹਿਰਾਈਏ, ਤੁਸੀਂ ਦੇਸੀਆਂ ਨੇ ਕਿੰਨਾ ਕੰਮ ਖਰਾਬ ਕੀਤਾ ਚੋਰੋ। ਜੇ ਤੁਸੀਂ ਪਹਿਲਾਂ ਦੇ ਇੱਥੇ ਬੈਠੇ ਆ, ਤੁਸੀਂ ਨਿਆਣੇ ਕੀ ਮਾਰਨੇ ਲੈ ਲਏ, ਉਹਨਾਂ ਦਾ ਖੂਨ ਚੂਸਨੇ। ਮੈਂ ਤਾਂ ਅੱਜ ਸ਼ੇਰ ਸਿੰਘ ਮਾਨਕ ਢੇਰੀ ਵੀਰੇ ਦੀ ਇੱਕ ਵੀਡੀਓ ਦੇਖੀ, ਉਹ ਚ ਕਹਿੰਦਾ ਭਾਂਡੇ ਧਵਾਏ, ਅਕ੍ਰੈਡਿਟਡ ਵੀਜ਼ਾ ਤੋਂ ਕੰਮ ਹੈ ਨਹੀਂ ਸੀ, ਘਰ ਬੁਲਾ ਕੇ ਨਿਆਣਿਆਂ ਤੋਂ ਭਾਂਡੇ ਧਵਾਏ। ਸ਼ਾਬਾਸ਼, ਤੁਸੀਂ ਪੈਸਾ ਹੀ ਹੋ ਗਿਆ ਤੁਹਾਡੇ ਲਈ ਸਾਰਾ ਕੁਝ, ਬਸ ਪੈਸਾ ਪੈਸਾ ਪੈਸਾ, ਪਿਛਵਾੜੇ ਚ ਲਾਓ ਪੈਸਾ, ਬੱਤੀ ਮਰੋੜ ਕੇ ਮੈਂ ਤੀਲੀ ਲਾ ਦਿੰਨੀ ਆ, ਠੀਕ ਹੈ। ਅੱਗ ਲੱਗ ਗਈ ਤੁਹਾਡੇ ਪੈਸੇ ਨੂੰ, ਇਹ ਹਰਾਮ ਦਾ ਪੈਸਾ ਬਚਣਾ ਨਹੀਂ। ਪੱਚੀ ਪੱਚੀ ਲੱਖ ਲੈ ਕੇ ਤੁਸੀਂ ਨਿਆਣਿਆਂ ਤੋਂ ਉਹਨਾਂ ਦੇ ਪੈਸਿਆਂ ਦੀਆਂ ਗੱਡੀਆਂ ਕਢਾ ਰਹੇ ਹੋ, ਉਹਨਾਂ ਦੇ ਪੈਸਿਆਂ ਦੇ ਬਿਜ਼ਨਸ ਲੈ ਰਹੇ ਹੋ, ਉਹਨਾਂ ਦੇ ਪੈਸਿਆਂ ਦੇ ਘਰ ਲੈ ਰਹੇ ਹੋ, ਤੇ ਉਹ ਵਿਚਾਰਿਆਂ ਤੋਂ ਤੁਸੀਂ ਭਾਂਡੇ ਮਜਵਾ ਰਹੇ ਹੋ, ਉਹਨਾਂ ਵਿਚਾਰਿਆਂ ਤੋਂ ਇਲੀਗਲ ਕੰਮ ਕਰਾ ਰਹੇ ਹੋ, ਫਿਰ ਉਹਨਾਂ ਦੀਆਂ ਈਮੇਲਾਂ ਪਾ ਰਹੇ ਹੋ, ਠੀਕ ਹੈ, ਵੀ ਇਹਨੂੰ ਚੱਕ ਲਓ, ਇਹ ਤਾਂ ਇਦਾਂ ਆ। ਪਹਿਲਾਂ ਕਿਉਂ ਬੁਲਾਉਂਦੇ ਹੋ ਜਦੋਂ ਤੁਹਾਡੇ ਕੋਲ ਕੰਮ ਹੈ ਨਹੀਂ, ਤੁਹਾਡੇ ਕੋਲ ਓਨਾ ਹੀ ਲਿਮਟਿਡ ਕੰਮ ਆ, ਫਿਰ ਤੁਸੀਂ ਓਨੇ ਹੀ ਬੰਦੇ ਸੱਦੋ ਨਾ। ਜਦੋਂ ਤੁਹਾਨੂੰ ਇਸ ਬੰਦੇ ਨੂੰ ਦਿਲਾ, ਇਸ ਚੋਰ ਨੂੰ ਪਤਾ ਸੀ ਕਿ ਮੇਰੇ ਟਰੱਕ ਤੇ ਆਲਰੇਡੀ ਮੈਂ ਤਿੰਨ ਬੰਦੇ ਚਾੜੇ ਹੋਏ ਆ ਸਿਰਫ ਪੈਸੇ ਦੀ ਖਾਤਰ ਕਿ ਮੈਂ ਪੈਸਾ ਕਮਾ ਲੂੰਗਾ, ਚਾਰ ਪੰਦਰਾਂ ਬੰਦੇ ਸੱਦ ਲਏ। ਮੈਂ ਕਹਿੰਨੀ ਆ ਅਥਾਰਟੀਜ਼ ਕਿੱਥੇ ਗਈਆਂ ਹੋਈਆਂ ਆ, ਉਹਨਾਂ ਨੇ ਚੈੱਕ ਨਹੀਂ ਮਾਰਦੀਆਂ ਵੀ ਇਸ ਬੰਦੇ ਕੋਲ ਕਿੰਨਾ ਕੁ ਬਿਜ਼ਨਸ ਆ, ਤਿੰਨ ਟਰੱਕ ਆ ਇਹਦੇ ਆਪਣੇ, ਤਾਂ ਤਿੰਨ ਟਰੱਕਾਂ ਦੇ ਹਿਸਾਬ ਨਾਲ ਇਹ ਪੰਦਰਾਂ ਬੰਦੇ ਕਿੱਦਾਂ ਸਪਾਂਸਰ ਕਰ ਰਿਹਾ ਪਿੱਛੋਂ। ਕਿਉਂ ਨਹੀਂ ਅਥਾਰਟੀਆਂ ਹੱਥ ਪਾਉਂਦੀਆਂ ਹੈਗੀਆਂ ਇਹਨਾਂ ਇਦਾਂ ਦੇ ਬੰਦਿਆਂ ਨੂੰ, ਕਿਉਂ ਨਹੀਂ ਚੈੱਕ ਮਾਰਦੀਆਂ? ਜਦੋਂ ਸਾਰਿਆਂ ਦਾ ਕੰਮ ਖਰਾਬ ਹੋ ਜਾਂਦਾ ਤਦ ਹੀ ਕਿਉਂ ਤਦ ਹੀ ਕਿਉਂ ਫਿਰ ਐ ਰੇਸ ਲੱਗ ਜਾਂਦੀ ਆ ਵੀ ਆਹ ਹੋ ਗਿਆ, ਆਹ ਹੋ ਗਿਆ, ਐਕਸਪਲੋਇਟ ਹੋ ਗਿਆ, ਉਹਨਾਂ ਐਕਸਪਲੋਇਟੇਸ਼ਨ ਹੋ ਗਈ।
ਇਹਨਾਂ ਦੀ ਐਕਸਪਲੋਇਟੇਸ਼ਨ ਖਾਤਰ ਹੀ ਕਈ ਹੁਣ ਆ ਪਿਛਲੀ ਵਾਰ ਵੀ ਉਹਨਾਂ ਨੇ ਵੀਜ਼ੇ ਖੋਲ ਦਿੱਤੇ ਸੀਗੇ ਹਨਾ, ਕਿ ਐਕਸਪਲੋਇਟੇਸ਼ਨ ਨਾ ਹੋਵੇ, ਓਪਨ ਕਰਤੇ ਸੀ, ਏਦਾਂ ਕੁਝ ਕੀਤਾ ਸੀ ਇਹਨਾਂ ਨੇ। ਪਰ ਇਹਨਾਂ ਦੀ ਐਕਸਪਲੋਇਟੇਸ਼ਨ ਫਿਰ ਵੀ ਨਹੀਂ ਹਟੀ। ਬਸ ਪੈਸਾ ਪੈਸਾ ਪੈਸਾ, ਠੀਕ ਹੈ ਨਾ? ਜਾਂ ਤਾਂ ਫਿਰ ਜੇ ਤੁਸੀਂ ਲਏ ਆ ਪੈਸੇ ਲਏ ਆ ਨਾ, ਤੁਸੀਂ ਉਹਨਾਂ ਦੀ ਪੇ ਫੁੱਲ ਪਾਓ ਔਰ ਉਹਨਾਂ ਨੂੰ ਲੀਗਲ ਕੰਮ ਦਿਓ, ਉਹਨਾਂ ਨੂੰ ਟਰੱਕਾਂ ਤੇ ਕੰਮ ਦਿਓ, ਜਿਹੜੇ ਜਿਹੜੇ ਕੰਮ 'ਚ ਉਹਨਾਂ ਨੂੰ ਬੁਲਾਇਆ ਉਹਦੇ ਵਿੱਚ ਹੀ ਕੰਮ ਦਿਓ, ਉਹਨਾਂ ਨੂੰ ਪੇ ਵੀ ਪਾਓ, ਫਿਰ ਅਗਲਿਆਂ ਨੂੰ ਪੱਚੀ ਲੱਖ ਵੀ ਦੁਖੂਗਾ ਨਹੀਂ, ਠੀਕ ਆ? ਤੁਸੀਂ ਕੀ ਕਰ ਰਹੇ ਹੋ? ਪੱਚੀ ਲੱਖ ਲੈ ਲਿਆ। ਹਜੇ ਇੱਕ ਹੋਰ EMPLOY ਜੇ ਇੱਕ ਹੋਰ ਮੇਰੇ ਤੋਂ ਵੀਰੇ ਦਾ ਆਇਆ ਹੋਇਆ ਮੈਸੇਜ, ਉਹਨੂੰ ਹੌਲੀਡੇ ਪੇ ਨਹੀਂ ਦੇ ਰਿਹਾ ਪਤਾ ਨਹੀਂ ਕਿੰਨੀ ਦੇਰ ਦੀਆਂ। ਅਗਰ ਉਹਨੇ ਵੀ ਨਾ ਦਿੱਤਾ, ਉਹਨੂੰ ਵੀ ਮੈਂ ਐਕਸਪੋਜ਼ ਕਰਨਾ ਇੱਥੇ। EMPLOYERਾਂ ਨੇ ਬੜਾ ਗੰਦ ਪਾਇਆ ਹੋਇਆ ਆ। ਤੁਸੀਂ ਰਿਸਕ ਵਿੱਚ ਤਾਂ ਆਉਣਾ ਹੀ ਆਉਣਾ, ਤੁਹਾਡੇ ਬਿਜ਼ਨਸ ਨਹੀਂ ਚੱਲਣੇ ਹੈਗੇ। ਮੈਂ ਤੁਹਾਨੂੰ ਦੱਸ ਦਿੱਤਾ, ਤੁਹਾਡੇ ਬਿਜ਼ਨਸ ਠੱਪ ਹੋ ਕੇ ਰਹਿਣੇ ਆ ਤੇ ਮੈਂ ਐਕਸਪੋਜ਼ ਕਰਕੇ ਰਹਿਣੇ ਆ, ਠੀਕ ਆ? ਤੁਸੀਂ ਕਿੰਨਾ ਖੂਨ ਚੂਸਦੇ ਹੋ ਨਿਆਣਿਆਂ ਦਾ, ਉਹਨਾਂ ਦੇ ਘਰ ਦੇ ਕਿੰਨੇ ਵਿਚਾਰੇ ਤੰਗ ਹੋਣੇ ਆ, ਜਿਹੜੇ ਵਿਚਾਰੇ ਇੰਨਾ ਕੁਝ ਚੱਕ ਚਕਾ ਕੇ ਪਿੱਛੇ ਤੁਸੀਂ ਡਿਪੋਰਟ ਕਰਕੇ ਭੇਜ ਦਿੱਤੇ। ਇੰਡੀਆ ਵਿੱਚ ਵੀ ਆ ਜਿਹੜੀ ਜਾਣਕਾਰੀ ਜਾਣੀ ਬਹੁਤ ਜ਼ਰੂਰੀ ਆ ਕਿ ਇੱਥੇ ਨਿਊਜ਼ੀਲੈਂਡ 'ਚ EMPLOYER ਇਦਾਂ ਕਰ ਰਹੇ ਆ, ਠੀਕ ਆ? EMPLOYER New Zealand 'ਚ ਇਦਾਂ ਕਰ ਰਹੇ ਆ। ਕਿਸੇ ਦੀ ਵੀ ਝਾਂਸੇ 'ਚ ਆ ਕੇ ਫਟਾਫਟ ਪੈਸੇ ਫੂਕ ਕੇ ਨਾ ਭੱਜੋ, ਪੂਰੀ ਜਾਣਕਾਰੀ ਕਢਾ ਲਓ ਉਹਦੇ ਬਾਰੇ, ਕੀ ਹੈਗਾ ਕੀ ਹਿਸਾਬ ਨਹੀਂ ਹੈਗਾ, ਠੀਕ ਆ? ਪਿਛਲੀ ਵਾਰ ਵੀ ਸੁਣਿਆ ਸੀ ਕਿੱਦਾਂ ਰੇਂਜ ਰੋਵਰਾਂ ਕਢਾ ਲਈਆਂ ਇਹਨਾਂ ਨੇ, ਇਦਾਂ ਕਰ ਲਿਆ। ਹੁਣ ਮੈਂ ਉਹ ਵੀਰੇ ਨੂੰ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ, ਉਹਨਾਂ ਦੇ ਪੈਸਿਆਂ ਦੀਆਂ ਰੇਂਜ ਰੋਵਰਾਂ ਦੇ ਵਿੱਚ ਇਹ ਆਪਣੇ ਚੱਡੇ ਚੌੜੇ ਕਰਕੇ ਬਹਿ ਕੇ ਉਹਨਾਂ ਦੇ ਸਾਹਮਣੇ ਲਿਜਾਂਦੇ ਆ ਕਾਰਾਂ ਇੱਧਰ ਉੱਧਰ, ਸ਼ਰਮ ਨਹੀਂ ਆਉਂਦੀ? ਉਹ ਪੈਸੇ ਤੁਹਾਡੇ ਤਾਂ ਹੈ ਹੀ ਨਹੀਂ। ਹੁਣ ਮੈਂ ਉਸ ਵੀਰੇ, ਦੇਖੋ, ਜਿਹੜੇ ਤੁਸੀਂ ਆਪਣੇ ਲਈ ਸਟੈਂਡ ਨਹੀਂ ਨਾ ਲੈ ਰਹੇ, ਤੁਸੀਂ ਬਾਅਦ ਚੋਂ ਬਹੁਤ ਪ੍ਰੋਬਲਮ ਚ ਆਉਂਗੇ। ਲੇਬਰ ਡਿਪਾਰਟਮੈਂਟ ਦੇ ਨਾਲ ਕੰਟੈਕਟ ਕਰ ਲਓ ਇਕੱਠੇ ਹੋ ਕੇ, ਠੀਕ ਆ? ਉਹਦੇ ਵਿੱਚ ਕੀ ਹੋਣਾ, ਇੱਕ ਯੂਨਿਟੀ ਹੁੰਦੀ ਆ, ਸਭ ਨੂੰ ਪਤਾ ਲੱਗੂ। ਡਿਫਰੈਂਟ ਡਿਫਰੈਂਟ ਮੇਲ ਕਰੋ। ਉਸ ਵੀਰੇ ਨੂੰ ਮੈਂ ਮੇਲ ਭਿਜਵਾ ਦਿੱਤੀ ਆ, ਠੀਕ ਆ? ਮੇਲ ਇਕੱਠੇ ਹੋ ਕੇ ਕਰੋ, ਇੱਕ ਬੰਦੇ ਦੀ ਮੇਲ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਪਰ ਹੋਣਾ ਇਹ ਨਹੀਂ ਕਿ ਐਕਸ਼ਨ ਨਹੀਂ ਲੈ ਹੋਣਾ, ਹੋਣਾ। ਜੇ ਜਿਹਨੂੰ ਚਾਹੀਦੀ ਆ ਕੰਟੈਕਟ ਕਰ ਲਓ, ਮੈਂ ਮੇਲ ਦੇ ਦੂੰਗੀ, ਠੀਕ ਆ? ਈਮੇਲ ਦੇ ਦੂੰਗੀ, ਪ੍ਰੋਵਾਈਡ ਕਰ ਦੂੰਗੀ। ਉੱਥੇ ਪ੍ਰੂਫ ਸਣੇ ਸਾਰਾ ਕੁਝ ਚਾੜੋ, ਪ੍ਰੂਫ ਸਣੇ ਆਪਣੇ ਘੰਟੇ ਚਾੜੋ, ਸਾਰਾ ਕੁਝ ਚਾੜੋ, ਸਾਰੀ ਸਟੋਰੀ ਲਿਖੋ, ਕੀ ਹੋਇਆ, ਕਿਦੋਂ ਆਇਆ, ਕਿੱਦਾਂ ਹੋਇਆ, ਕੀ ਨਹੀਂ ਹੋਇਆ ਸੀ, ਵੀ ਇਸ ਬੰਦੇ ਨੇ ਸਾਨੂੰ ਇੱਥੇ ਇਸ ਕੰਪਨੀ ਤੋਂ ਬੁਲਾਇਆ ਸੀ, ਬਟ ਇਹਨੇ ਵੀਜ਼ਾ ਕਿਸੇ ਹੋਰ ਟਰੱਕ ਤੋਂ ਲਵਾਇਆ ਤੇ ਬਟ ਇਹ ਸਾਨੂੰ ਕੰਮ ਕਰਾ ਰਿਹਾ ਇੱਥੇ ਮਾਨ ਟਾਇਰਾਂ ਦੇ ਟਾਇਰਾਂ ਦਾ ਕੰਮ ਕਰਾ ਰਿਹਾ। ਸਾਰਾ ਕੁਝ ਉਹਦੇ ਤੇ ਐਕਸਪਲੇਨੇਸ਼ਨ ਕਰਕੇ ਨਾਲ ਆਪਣੇ ਐਵੀਡੈਂਸ ਪ੍ਰੂਫ ਚਾੜ ਕੇ, ਤੁਹਾਡੇ ਕੋਲ ਕੋਈ ਰਿਕਾਰਡਿੰਗਾਂ ਪਈਆਂ ਆ, ਰਿਕਾਰਡਿੰਗਾਂ ਕੀਤੀਆਂ ਹੋਈਆਂ ਆ, ਉਹਨਾਂ ਨੂੰ ਉਹਨਾਂ ਨੂੰ ਨਾਲ ਲਾਓ, ਠੀਕ ਆ? ਉਹ ਟਰਾਂਸਲੇਟ ਆਪੇ ਕਰਾ ਲੈਣਗੇ, ਸਭ ਕੁਝ ਟਰਾਂਸਲੇਟ ਹੁੰਦਾ, ਕੋਈ ਚੀਜ਼ ਕੁਝ ਨਹੀਂ ਹੈਗਾ ਇਦਾਂ ਦਾ ਡਰਨ ਦੀ ਲੋੜ ਹੈਗੀ। ਇਹਨਾਂ EMPLOYERਾਂ ਦੇ ਚੱਡੇ ਚੌੜੇ ਕਰਨ ਲਈ ਰਿਕਾਰਡਿੰਗਾਂ ਕਰਨੀਆਂ ਪੈਂਦੀਆਂ ਆ, ਕਿਉਂਕਿ ਜੇ ਤੁਸੀਂ ਇਹਨਾਂ ਦੀ ਰਿਕਾਰਡਿੰਗ ਨਹੀਂ ਕਰੋਗੇ, ਜੋ ਵੀ ਕੁਝ ਹੁੰਦਾ ਉਹ ਉਹ ਤੁਸੀਂ ਪ੍ਰੂਫ ਕਿੱਦਾਂ ਕਰ ਪਾਉਂਗੇ ਅੱਗੇ ਜਾ ਕੇ, ਠੀਕ ਆ? ਇਹ ਲੋਕੀ ਕਹਿਣ ਨੂੰ ਕਹਿ ਦਿੰਦੇ ਇਲੀਗਲ ਐਦਾਂ ਆ, ਉਦਾਂ ਆ, ਨਹੀਂ, ਐਦਾਂ ਕੁਝ ਨਹੀਂ ਆ, ਤੁਸੀਂ ਕਰ ਸਕਦੇ ਆ, ਕਿਉਂਕਿ ਜਿੱਥੇ ਤੁਹਾਡੇ ਨਾਲ ਧੱਕਾ ਹੋ ਰਿਹਾ ਆ, ਉੱਥੇ ਤੁਹਾਨੂੰ ਆਪਣੇ ਲਈ ਐਵੀਡੈਂਸ ਲੈਣ ਲਈ ਹੱਥ ਇਹਨਾਂ ਦੇ ਗਲੇਵੇਂ ਨੂੰ ਪਾਉਣਾ ਹੀ ਪੈਂਦਾ ਆ, ਠੀਕ ਆ? ਕਿਉਂਕਿ ਇਹਨਾਂ ਨੇ ਲੈ ਲਿਆ ਖੂਨ ਚੂਸਣਾ, ਫਿਰ ਕਹਿੰਦੇ ਅਸੀਂ ਚੰਗੇ ਚੰਗੇ ਚੰਗੇ। ਕਾਹਦੇ ਚੰਗੇ? ਤੁਸੀਂ ਕਿਉਂ ਬੁਲਾਉਂਦੇ ਹੋ ਬੰਦਿਆਂ ਨੂੰ ਜਦੋਂ ਤੁਸੀਂ ਪੈਸੇ ਨਹੀਂ ਪੂਰੇ ਦੇਣੇ?
ਪੱਚੀ ਲੱਖ ਲੈ ਕੇ ਬਹੱਤਰ ਘੰਟੇ ਕੰਮ ਕਰਾ ਕੇ ਪੈਸੇ ਦੇ ਰਹੇ ਹੋ ਤੀਹ ਘੰਟੇ ਦੇ। ਹੌਲੀਡੇ ਪੇ ਵੀ ਮਾਰ ਲਈਆਂ, ਪਬਲਿਕ ਪੇ ਵੀ ਮਾਰ ਲਈਆਂ, ਐਨੂਅਲ ਪੇ ਵੀ ਮਾਰ ਲਈਆਂ। ਬਸ ਪੈਸਾ ਹੀ ਹੋ ਗਿਆ ਪੈਸਾ। ਪੈਸਿਆਂ ਕਰਕੇ ਲੋਕੀ ਰਿਲੇਸ਼ਨਸ਼ਿਪ ਤੋੜੀ ਜਾਂਦੇ ਆ, ਪੈਸਿਆਂ ਕਰਕੇ ਆਪਣੇ ਨਿਆਣੇ ਪਰੇ ਸਿੱਟੀ ਜਾਂਦੇ ਆ, ਪੈਸੇ ਕਰਕੇ ਆ ਬਿਜ਼ਨਸ ਵਾਲੇ ਆ ਉਹਨਾਂ ਦਾ ਝੱਗਾ ਚੋੜ ਕਰੀ ਜਾਂਦੇ ਵਿਚਾਰੇ ਕ੍ਰੈਡਿਟ ਵੀਜ਼ੇ ਵਾਲਿਆਂ ਦਾ। ਪੈਸਾ, ਪੈਸਾ, ਪੈਸਾ। ਹਰਾਮ ਦਾ ਪੈਸਾ ਹਲਕ ਚੋਂ ਰੱਬ ਨੇ ਕੱਢਣਾ ਤੁਹਾਡੇ। ਫਿਰ ਕਹਿੰਦੇ ਉਹ ਬੰਦਾ ਜਿਹੜਾ ਆ ਗੁਰੂ ਘਰ ਆਪਣਾ ਲੰਗਰ ਲਾਉਂਦਾ, ਟੂਰਨਾਮੈਂਟ ਕਰਾਉਂਦਾ, ਸੁਖਪ੍ਰੀਤ ਮਾਨ ਜਿਹੜਾ ਟਾਇਰਾਂ ਵਾਲਾ। ਉਹ ਲੰਗਰ ਦਾ ਫਾਇਦਾ ਕੀ? ਉਹ ਲੰਗਰ ਲਾ ਕੇ ਫਾਇਦਾ ਕੀ ਹੋਣਾ? ਕੋਈ ਫਾਇਦਾ ਨਹੀਂ ਹੋਣਾ। ਜਿੱਥੇ ਤੁਸੀਂ ਐਨੇ ਮਜਲੂਮਾਂ ਦਾ ਇੰਨਾ ਕੰਮ ਖਰਾਬ ਕਰਤਾ, ਉੱਥੇ ਲੰਗਰ ਲਾਉਣ ਨਾਲ ਕੁਝ ਨਹੀਂ ਹੋਣਾ। ਬਦਦੁਆ ਲੱਗਣੀ ਆ ਤੁਹਾਨੂੰ, ਬਦਦੁਆ। ਸ਼ਰਮ ਕਰੋ, ਨੱਕ ਉਹ ਚ ਪਾਣੀ ਚੱਪਣੀ ਚ ਡੋਬੋ, ਮਰ ਜਾਓ।